ਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਆ? ਅੱਜ ਚੱਲੇ ਆ ਆਪਾਂ ਫੇਸ਼ੀਅਲ ਕਰਾਉਣ। ਸਵੇਰੇ ਸਵੇਰੇ ਤਿਆਰ ਤਾਂ ਹੋ ਗਏ, ਪਰ ਕਹਿੰਦੇ ਫੇਸ਼ੀਅਲ ਕਰਾਉਣਾ। ਉਹ ਫੇਸ਼ੀਅਲ ਕਰਾ ਕੇ ਦੇਖਦੇ ਆ। ਇੱਥੇ ਐਂਡੋਟਾ ਆ ਗਈ, ਐਂਡੋਟਾ ਕੋਈ ਕੰਪਨੀ ਆ, ਉਹਦੇ ਫੇਸ਼ੀਅਲ ਹੁੰਦੇ ਆ ਤੇ ਆਪਾਂ ਪਹਿਲੀ ਵਾਰ ਜਾ ਰਹੇ ਆ। ਇਹ ਹੈਗਾ ਇੱਕ ਫੇਸ਼ੀਅਲ ਜਿਹੜਾ ਮੈਂ ਕਰਾ ਰਿਹਾ ਇੱਕ ਸੌ ਪੈਂਹਠ, ਪਤਾ ਨਹੀਂ ਇੱਕ ਸੌ ਸੱਤਰ ਡਾਲਰ ਦਾ, ਸੱਠ ਮਿੰਟਾਂ ਦਾ। ਹਿਸਾਬ ਲਾ ਲਓ ਵੀ ਕਿੰਨੇ ਕੁ ਕਿੰਨੇ ਪੈਸੇ ਹੋ ਗਏ ਇੰਡੀਆ ਦੇ, ਜੇ ਇੰਡੀਆ ਵਾਲੇ ਦੇਖ ਰਹੇ ਆ। ਬਾਕੀ ਉਹ ਮੈਂ ਕਾਫੀ ਟਾਈਮ ਹੋ ਗਿਆ ਉਹ ਕਰਾਇਆ ਹੀ ਨਹੀਂ। ਆਪਾਂ ਫੇਸ਼ੀਅਲ ਕਰਾ ਕੇ ਦੇਖ ਲਈਏ, ਨਹੀਂ ਜੇ ਵਧੀਆ ਲੱਗਿਆ ਨਾ, ਜੇ ਆਪਾਂ ਲੇਜ਼ਰ ਵਗੈਰਾ ਕਰਾਉਣੇ ਰਹਿਣੇ ਆ ਤੇ ਆਪਾਂ ਫੇਸ਼ੀਅਲ ਵੀ ਦੇਖਾਂਗੇ। ਜੇ ਆਪਾਂ ਨੂੰ ਫੇਸ਼ੀਅਲ ਸੂਟ ਕੀਤਾ, ਫਿਰ ਆਪਾਂ ਫੇਸ਼ੀਅਲ ਵੀ ਹਰੇਕ ਮਤਲਬ ਆਫਟਰ ਟੂ ਮੰਥ ਕਰਾ ਲਿਆ ਕਰਾਂਗੇ, ਕਿਉਂਕਿ ਚੰਗੀ ਚੀਜ਼ ਆ ਯਾਰ। ਸਾਰਾ ਦਿਨ ਕੰਮ ਵੀ ਕਰੀਦਾ, ਪੈਸੇ ਵੀ ਕਮਾਈਦੇ ਆ ਹਨਾ, ਤੇ ਆਪਦੇ ਤੇ ਮਾੜੇ ਮੋਟੇ ਲਾਉਣੇ ਚਾਹੀਦੇ ਆ। ਸੋ ਜ਼ਰੂਰੀ ਆ ਚੀਜ਼ ਤੇ ਆਪਾਂ ਆਪਦੇ ਤੇ ਲਾਉਣੇ ਆ। ਤੇ ਬਸ ਹੁਣ ਚੱਲਿਆ ਮੈਂ, ਰਾਹ 'ਚ ਟ੍ਰੈਫਿਕ। ਮੈਂ ਪਹਿਲਾਂ ਕੌਫੀ ਲੈਣੀ ਸੀ, ਫਿਰ ਇਹ ਜੇ ਕੌਫੀ ਲੈ ਲੈਂਦੇ ਆ ਨਾ, ਫਿਰ ਕੌਫੀ ਦੀ ਨਾ ਸਮੈਲ ਜਿਹੀ ਆਉਂਦੀ ਰਹਿੰਦੀ ਆ ਮੂੰਹ 'ਚੋਂ। ਸੋ ਆਪਾਂ ਕਿਹਾ ਵੀ ਕਾਹਨੂੰ ਹਨਾ। ਹੁਣ ਬਰੱਸ਼ ਵਗੈਰਾ ਕੀਤਾ ਹੋਇਆ ਤੇ ਇੱਕ ਮੈਂ ਥੋੜ੍ਹੀ ਹੁਣ ਮੈਂ ਮਤਲਬ ਖਾਣਾ ਪੀਣਾ ਘੱਟ ਕੀਤਾ ਹੋਇਆ, ਭਾਰ ਜਿਹਾ ਵਧਿਆ ਹੋਇਆ ਹਨਾ, ਤੇ ਵਧੀਆ ਹੀ ਰਹਿੰਦਾ ਭਾਰ ਦਾ ਤਾਂ ਕੋਈ ਚੱਕਰ ਨਹੀਂ ਆਪਾਂ ਨੂੰ, ਚੱਲ ਆਪਾਂ ਜਿੰਮ ਲਾਈ ਦੀ ਆ। ਤੇ ਬਸ ਆਪਾਂ ਚੱਲਦੇ ਹਾਂ ਹੁਣ। ਤੇ ਅੱਜ ਮੌਸਮ ਬਹੁਤ ਸੋਹਣਾ ਹੈਗਾ, ਤੁਸੀਂ ਦੇਖ ਹੀ ਰਹੇ ਹੋ ਪਿੱਛੇ ਦਰਖਤ ਦਰੁਖਤ ਹੈ ਨਾ, ਮਤਲਬ ਹਰੀ ਭਰੀ ਹੋਈ ਪਈ ਆ ਕੰਮ, ਸਮਝ ਗਏ। ਤੇ ਬਸ ਹੁਣ ਆਪਾਂ ਚੱਲਦੇ ਹਾਂ ਤੇ ਆਪਾਂ ਜਾ ਕੇ ਹੁਣ ਫਿਰ ਹੁਣ ਜਾ ਕੇ ਫਿਰ ਆਪਾਂ ਦੇਖਦੇ ਹਾਂ ਡੋਟਾ ਵਾਲੇ ਕੀ ਕਹਿੰਦੇ, ਕਿਉਂਕਿ ਮੈਂ ਅੰਦਰ ਦਾ ਵੀਡੀਓ ਬਣਾ ਹੀ ਨਹੀਂ ਸਕਦਾ, ਆਪਣੇ 'ਚ ਇੰਨੀ ਕੌਨਫੀਡੈਂਸ ਹੀ ਨਹੀਂ ਹੈਗਾ ਵੀ ਸਾਲਾ ਥਾਂ ਥਾਂ ਤੇ ਜਾ ਕੇ ਬਣਾਈਏ ਹਨਾ। ਆਪਾਂ ਤਾਂ ਮੈਨੂੰ ਪਤਾ ਨਹੀਂ ਮੈਂ ਤਾਂ ਕਿੰਨੇ ਬਲੌਗ, ਇਹ 'ਚ ਕਿੰਨੀਆਂ ਵੀਡੀਓ ਪਈਆਂ ਨੇ ਫੋਨ 'ਚ। ਆਹ ਤਾਂ ਤੁਸੀਂ ਪਤਾ ਨਹੀਂ ਕਿੰਨਵੀਂ ਵੀਡੀਓ ਹੋਊਗੀ ਜਿਹੜੀ ਮੈਂ ਐਡਿਟ ਹੀ ਨਹੀਂ ਕਰ ਰਿਹਾ ਚੀਜ਼। ਯਾਰ ਪਤਾ ਬੈਠਣਾ ਹੀ ਔਖਾ ਲੱਗਦਾ। ਅੱਜ ਦੇਖਦਾ ਜੇ ਮੈਥੋਂ ਟਾਈਮ ਲੱਗਿਆ। ਅੱਜ ਮੈਂ ਫੇਸ਼ੀਅਲ ਤੋਂ ਬਾਅਦ ਮੈਂ ਨਾ ਇੱਕ ਉਹ ਸਾਡੀ ਬੇਬੇ ਆਈ ਵੀ ਆ ਨਾ, ਮੰਮੀ ਮੰਮੀ ਜੀ ਆਏ ਹੋਏ ਨੇ, ਫਿਰ ਉਹਨਾਂ ਕੋਲ ਵੀ ਜਾਈਦਾ, ਟਾਈਮ ਕੱਢ ਲਈਦਾ ਜਾ ਕੇ ਉੱਥੇ, ਤੇ ਉਹ ਲਾਰਾ ਰਹਿੰਦੇ ਆ। ਤੇ ਬਸ ਇਦਾਂ ਹੀ ਚੱਲੀ ਜਾਂਦੀ ਹੈ ਲਾਈਫ, ਵਧੀਆ ਇੰਜੋਏ ਕਰੀ ਜਾਂਦੇ ਆ ਜਿੰਨਾ ਰੱਬ ਨੇ ਦੇਤਾ ਹੈ ਨਾ, ਵਧੀਆ ਉਹ ਚ। ਤੇ ਚਲੋ ਤੁਹਾਨੂੰ ਦਿਖਾਈਏ ਮੌਸਮ ਕਿੱਦਾਂ ਦਾ ਅੱਜ। ਹੁਣ ਦੇਖ ਲਓ ਜੀ ਮੌਸਮ ਦਾ, ਕਹਿੰਦੇ ਔਸਮ ਹੋਇਆ ਪਿਆ। ਦੇਖ ਲਓ ਸਿਡਨੀ 'ਚ ਕੱਲ੍ਹ ਪਰਸੋਂ ਹੜ੍ਹ ਸੀ, ਪੂਰੇ ਹੜ੍ਹ ਐ ਨਾ, ਟਰਾਲੇ ਤੇ ਟਰਾਲਾ ਡੁੱਬਿਆ ਪਿਆ ਸੀ ਉੱਥੇ। ਇੱਥੇ ਦੇਖ ਲਓ ਐ ਪੂਰਾ ਚੋਟੀ ਦਾ ਕੰਮ ਹੋਇਆ ਪਿਆ, ਸਨੀ ਡੇ। ਮੈਲਬਨ ਦਾ ਮੌਸਮ ਆਹ ਚੀਜ਼ ਲਈ ਵਧੀਆ, ਇੱਥੇ ਉਹ ਨਹੀਂ ਪੈਂਦੀ, ਮਤਲਬ ਕਿ ਇੱਥੇ ਮੀਂਹ ਪਈ ਜਾਂਦਾ ਪਰ ਡੁੱਬਦਾ ਨਹੀਂ, ਇਹ ਉੱਚਾ ਬਹੁਤ ਆ ਨਾ। ਤੇ ਜਿੱਥੇ ਅਸੀਂ ਰਹਿੰਦੇ ਹਾਂ ਇੱਥੇ ਤਾਂ ਬੀਚ ਆ ਜਮਾਂ ਨੇੜੇ, ਮੈਨੂੰ ਲੱਗਦਾ ਦਸ ਮਿੰਟਾਂ ਦੇ ਬੀਚ ਆ, ਦਸ ਪੰਦਰਾਂ ਮਿੰਟਾਂ ਦੇ ਬੀਚ ਸਾਨੂੰ ਆ ਜਾਂਦਾ। ਤੇ ਪਰ ਅਸੀਂ ਤਾਂ ਬਚੇ ਹੋਏ ਆ। ਅਸੀਂ ਰਹਿੰਦੇ ਹਾਂ ਜਲੌਂਗ, ਮੈਲਬਨ ਜਲੌਂਗ, ਜਿਹੜੇ ਜਲੌਂਗ 'ਚ ਪਤਾ ਹੋਊਗਾ ਇੱਥੇ ਟੋਰਕੀ ਸਾਈਡ ਨੇੜੇ, ਟੋਰਕੀ ਦੇ ਮਾਊਂਟ ਨੀਡ ਸਵਰਬ ਆ। ਮਾਊਂਟ ਨੀਡ ਨੂੰ ਤਾਂ ਕੋਈ ਜਾਣਦਾ ਹੀ ਨਹੀਂ ਹੋਣਾ, ਟੋਰਕੀ ਨੂੰ ਜਾਣਦੇ ਵੇ ਉਹਦੇ ਨੇੜੇ ਜਿਹੇ ਪੈ ਜਾਂਦਾ।
ਤੇ ਗੱਡੀ ਦੇ ਟਾਇਰ ਪਵਾਏ ਨੇ, ਉਹ ਤੁਹਾਨੂੰ ਉਹ ਵੀ ਦਿਖਾ ਦਾਂਗੇ ਵੀ ਗੱਡੀ ਦੇ ਟਾਇਰ ਆਪਾਂ ਜਿਹੜੇ ਪਵਾਏ ਆ ਹਨਾ, ਉਹ ਕਿੱਦਾਂ ਦੇ ਲੱਗਦੇ ਆ, ਵਧੀਆ ਲੱਗਦੇ ਆ। ਬਾਕੀ ਵਧੀਆ ਹੀ ਨੇ। ਆ ਕੀ ਹੋਈ ਜਾਂਦਾ ਇੱਥੇ, ਮਰ ਗਿਆ ਕੋਈ ਲੱਗਦਾ ਯਾਰ। ਬਾਕੀ ਪਤਾ ਨਹੀਂ ਕੀ ਹੋ ਰਿਹਾ ਇੱਥੇ, ਸਮਝ ਨਹੀਂ ਆ ਰਹੀ। ਬਸ ਬਾਹਰ ਆ ਕੰਮ। ਇੱਕ ਉਹ ਨਹੀਂ ਹੈਗਾ, ਕੀ ਆ ਉਹਦਾ ਨਾਮ ਯਾਰ, ਉੱਥੋਂ ਦਾ ਕੋਈ ਐਡੀਲੇਡ ਦਾ ਕੋਈ ਬੰਦਾ, ਮੈਨੂੰ ਨਾਂ ਜਿਹਾ ਭੁੱਲ ਗਿਆ। ਕ੍ਰਿਪਟੋ ਕ੍ਰਿਪਟੋ ਹੀ ਚ ਪੈਸੇ ਲਾਉਂਦਾ ਉਹ। ਉਹ ਵੀ ਯਾਰ ਬੰਦੇ ਨਾ ਗਲਤ, ਇਹੋ ਜਿਹੇ ਬੰਦਿਆਂ ਨੂੰ ਨਾ ਮਤਲਬ ਚਾਰ ਉਹ ਬਸ ਆਈਂ ਆ ਲੋਕਾਂ ਨੂੰ ਗਰੀਬ ਹੋ ਤੁਸੀਂ ਜੇ ਉਹ ਐਂ ਹੀ ਕਹਿੰਦਾ ਰਹਿੰਦਾ, ਉਹ ਚੀਜ਼ ਚੰਗੀ ਨਹੀਂ ਲੱਗਦੀ ਆਪਾਂ ਨੂੰ। ਕਿਸੇ ਨੂੰ ਕੋਈ ਮਿਹਨਤ ਕਰ ਰਿਹਾ ਹਨਾ, ਉਹ ਚੀਜ਼ ਨਹੀਂ ਸਹੀ ਹੈਗੀ ਲੱਗਦੀ। ਰੱਬ ਨੇ ਬਹੁਤ ਦਿੱਤਾ, ਰੱਬ ਨੇ ਅੰਗ ਪੈਰ ਸਹੀ ਦਿੱਤੇ ਆ ਨਾ, ਉਹ ਸਹੀ ਆ। ਕਿਸੇ ਨੂੰ ਲੁੱਟੀ ਚੱਲੋ ਹਨਾ ਬੇਨਾ ਵਜ੍ਹਾ ਤੋਂ, ਆਪਾਂ ਨੂੰ ਉਹ ਚੀਜ਼ ਨਹੀਂ ਵਧੀਆ ਲੱਗਦੀ। ਸਾਡੇ ਅਸੀਂ ਕਈ ਚੀਜ਼ਾਂ ਦੇਖੀਆਂ, ਪਰ ਅਸੀਂ ਜਿੱਥੇ ਕੰਮ ਕਰਦੇ ਆ, ਚਲੋ ਜਿਵੇਂ ਡੀਲ ਕਰਦੇ ਆ ਹਨਾ, ਮਤਲਬ ਹਾਂ ਜੇ ਕੋਈ ਗਲਤ ਹੈ ਉਹਨੂੰ ਗਲਤ ਤਰ੍ਹਾਂ ਕਹਿੰਦੇ ਆ, ਪਰ ਜੇ ਕੋਈ ਜੇ ਆਪਾਂ ਸਹੀ ਆ ਤਾਂ ਆਪਾਂ ਸਹੀ ਹੀ ਆ ਉੱਥੇ। ਫਿਰ ਇਹ ਨਹੀਂ ਹੈਗਾ ਵੀ ਆਪਾਂ ਪਿੱਛੇ ਹਟ ਜਾਂਗੇ, ਆਪਾਂ ਸਹੀ ਆ ਤਾਂ ਬਸ ਸਹੀ ਆ। ਪਰ ਇਹ ਨਹੀਂ ਕਿਸੇ ਨੂੰ ਮਾੜਾ ਚੰਗਾ ਕਹੇ ਤੁਸੀਂ ਆਏ ਹੋ ਤੁਸੀਂ ਉਹ ਜੇ ਹੋ ਹਨਾ, ਉਹ ਚੀਜ਼ ਨਹੀਂ। ਰੱਬ ਨੇ ਪਤਾ ਨਹੀਂ ਕਦੋਂ ਪੜਾਕਾ ਪਾ ਦੇਣਾ, ਸੋ ਡਰ ਕੇ ਰਹੋ ਭਾਈ। ਇੱਥੇ ਤਾਂ ਆਹ ਵੱਡੇ ਵੱਡੇ ਚੱਲ ਗਏ, ਇੱਥੇ ਤਾਂ ਦੁਨੀਆ ਦੇ ਜਿਹੜੇ ਰਾਜ ਕਰਦੇ ਕਹਿੰਦੇ ਸੀ ਰਾਜ ਕਰ ਲਾਂਗੇ, ਉਹ ਚੱਲ ਗਏ, ਆਪਾਂ ਤਾਂ ਚੀਜ਼ ਹੀ ਕੀ ਆ। ਇਹਦੇ ਬੜੇ ਨੂੰ ਬੜੇ ਮੈਂ ਦੇਖਿਆ ਬਲੌਗਰ ਬਲੂਗਰ ਜੇ ਬੜੇ ਹਵਾ ਕਰਦੇ ਆ ਵੀ ਹਾਂ ਪਤਾ ਨਹੀਂ ਕੀ ਕੱਟ ਲਿਆ ਕੀ ਲੈ ਲਿਆ। ਚਲੋ ਮਿਹਨਤ ਕੀਤੀ ਆਪਾਂ ਉਹ ਮੰਨਦੇ ਆ, ਪਰ ਫੁਕਰੀ ਉਹ ਨਹੀਂ ਚਾਹੀਦੀ। ਮਤਲਬ ਵੀ ਫੁਕਰੀ ਇਹ ਨਹੀਂ ਕਿ ਤੁਸੀਂ ਆਪਦੀ ਕੋਈ ਚੀਜ਼ ਲੈਂਦੇ ਹੋ ਉਹ ਠੀਕ ਆ ਜੀ ਸਦਕੇ ਦਿਖਾਓ, ਵਧੀਆ ਦੀ ਅਚੀਵਮੈਂਟ ਕੀਤੀ ਆ ਉਹ ਦਿਖਾਓ, ਹਾਂ ਬਈ ਕਿੱਥੋਂ ਉੱਠੇ ਸੀ ਤੇ ਕਿੱਥੇ ਆਏ ਆ ਹਨਾ, ਉਹ ਦਿਖਾਓ। ਪਰ ਐਂ ਤੁਸੀਂ ਕਹੋ ਵੀ ਹਾਂ ਤੂੰ ਫੁੱਦੂ ਆ ਤੇ ਮੈਂ ਵਧੀਆ, ਉਹ ਨਹੀਂ, ਉਹ ਚੀਜ਼ ਨਹੀਂ। ਸੋ ਚਲੋ ਕੋਈ ਨਹੀਂ, ਆਪਾਂ ਹੁਣ ਮੈਂ ਗੂਗਲ ਮੈਪ ਲਾਇਆ ਹੋਇਆ, ਜੇ ਤੁਹਾਡੇ ਨਾਲ ਗੱਲਾਂ ਕਰਦਾ ਰਹਿ ਗਿਆ ਫਿਰ ਤਾਂ ਮੈਂ ਪਹੁੰਚ ਗਿਆ। ਇੱਥੇ ਆ ਕੇ ਬਿਠਾਤਾ ਇਹਨਾਂ ਨੇ, ਇਹਨਾਂ ਦਾ ਲੌਂਜ ਰੂਮ ਆ, ਉਹ ਚਾਹ ਪਈ ਆ, ਆ ਪਾਣੀ ਪਿਆ ਤੇ ਆਪਾਂ ਬੈਠੇ ਆ। ਲੋ ਜੀ ਫੇਸ਼ੀਅਲ ਕਰਾਇਆ ਸੀ, ਫੇਸ਼ੀਅਲ ਔਰ ਬੜਾ ਘੈਂਟ ਕੀਤਾ ਇੰਡੋਟਾ ਵਾਲੇ ਨੇ। ਚਲੋ ਆਪਾਂ ਉਹਨਾਂ ਨਾਲ ਕਰਨਾ ਤਾਂ ਕੀ ਆ, ਮਤਲਬ ਆਪਾਂ ਕਿਹੜਾ ਪ੍ਰਮੋਸ਼ਨ ਆ ਤੇ ਪਰ ਯਾਰ ਕਾਇਮ ਕੀਤਾ ਕੰਮ। ਫੁੱਟ ਮਸਾਜ ਹੋ ਗਈ ਠੀਕ ਆ, ਆ ਮੂੰਹ ਤੇ ਪਤਾ ਨਹੀਂ ਕੀ ਉਹਨੇ, ਮਤਲਬ ਵਧੀਆ ਕੰਮ ਸੀ ਯਾਰ ਫੇਸ਼ੀਅਲ। ਮੈਂ ਕਹਿਣਾ ਇਹ ਜੀ ਕੋਈ ਕੰਮ ਖੋਲੇ ਇੰਡੀਆ ਬੰਦਾ ਫੇਸ਼ੀਅਲ ਫੂਸ਼ੀਅਲ ਦਾ ਨਾ, ਓਹੋ ਹੋ, ਮੈਨੂੰ ਲੱਗਦਾ ਵੀਹ ਪੱਚੀ ਕਮਰੇ ਸੀ ਅੰਦਰ, ਛੋਟੇ ਛੋਟੇ ਕਮਰੇ ਬਣੇ ਹੋਏ ਨੇ, ਵਧੀਆ ਕੰਮ ਚੱਲ ਰਿਹਾ।
ਨਾਈਸ ਸੀ। ਮੂੰਹ ਤੋਂ ਫਰਕ ਲੱਗ ਰਿਹਾ ਕੋਈ? ਕੀ ਫਰਕ ਲੱਗਣਾ ਤੁਹਾਨੂੰ, ਕੀ ਫਰਕ ਲੱਗਣਾ? ਮੇਰਾ ਤਾਂ ਮੂੰਹ ਭਾਰਾ ਭਾਰਾ ਹੋਇਆ, ਮੈਂ ਤਾਂ ਕੰਮ ਤੇ ਵੀ ਨਹੀਂ ਜਾਣਾ ਅੱਜ। ਮੈਂ ਕਿਹਾ ਵੀ ਨਾ, ਡਸਟ ਨਹੀਂ ਪੈਣੀ ਚਾਹੀਦੀ ਅੱਜ। ਅੱਜ ਜਿਮ ਵੀ ਨਹੀਂ ਜਾਂਦੇ, ਅੱਜ ਕੇਅਰ ਹੀ ਕਰਨੀ ਆ ਫੇਸ ਦੀ ਬ్రో। ਸੋ ਆਪਾਂ ਹੁਣ ਚੱਲੇ ਆ ਥੋੜੀ ਜਿਹੀ ਗਰੋਸਰੀ ਲੈਣ, ਜਵਾਕਾਂ ਦੇ ਡਾਇਪਰ ਕਹਿੰਦੇ, ਜਵਾਕਾਂ ਦੇ ਡਾਇਪਰ ਲੈਣੇ ਆ। ਤੇ ਜਵਾਕਾਂ ਦੇ ਤੁਹਾਨੂੰ ਪਤਾ ਹੀ ਆ ਤੁਹਾਨੂੰ, ਜਦੋਂ ਫਿਰ ਕਬੀਲਦਾਰੀ ਪੈ ਜੇ ਭਾਰੀ ਹੈਂ, ਫਿਰ ਤਾਂ ਬਈ ਇਦਾਂ ਹੀ ਹੁੰਦਾ, ਸਮਝਦੇ ਮੇਰੀ ਗੱਲ? ਤੇ ਹੁਣ ਆਪਾਂ ਬਸ ਚੱਲੇ ਆ ਡਾਈਪਰ ਲੈਣ, ਜਾਂਦੇ ਆ ਤੇ ਸਮਾਨ ਲੈਂਦੇ ਆ। ਗਰੋਸਰੀ ਸਟੋਰ 'ਚ ਤਾਂ ਮੈਂ ਕੀ ਵੀਡੀਓ ਬਣਾਉਂਗਾ, ਮਾੜੀ ਮੋਟੀ ਬਣਾ ਲੂੰਗਾ, ਠੀਕ ਹੈ ਨਾ, ਸਮਝਦੇ ਹੋ? ਆਪਾਂ ਸੰਗਦੇ ਜਿਹੇ ਆ ਥੋੜੇ ਜਿਹੇ ਹਜੇ ਵੀਡੀਓ 'ਚ, ਹੌਲੀ ਹੌਲੀ ਲੱਗਾਂਗੇ। ਮੈਂ ਇਹ ਇਹ ਵੀ ਵਲੌਗ ਤੁਹਾਨੂੰ ਪਤਾ ਨਹੀਂ ਜੇ ਆ ਗਿਆ ਤਾਂ ਤਾਂ ਓਹੋ, ਜੇ ਆ ਗਿਆ ਵਲੌਗ ਹੈ ਨਾ, ਫਿਰ ਤਾਂ ਸਮਝ ਲਓ ਵੀ ਮੈਂ ਐਡਿਟ ਕਰ ਲਿਆ, ਜੇ ਨਾ ਆਇਆ ਫਿਰ ਮੈਂ ਹੀ ਦੇਖੀ ਜਾਣਾ। ਜੇ ਤੁਸੀਂ ਇਹ ਤਾਂ ਹੁਣ ਹਿਸਾਬ ਲਾ ਲਓ ਵੀ ਓਹੋ ਹੋ ਕੰਮ ਹੋ ਜਾਣਾ। ਓਹੋ ਹੋ, ਆਹ ਦੇਖੋ, ਆਹ ਪਰਫਿਊਮ ਆ, ਆਹ ਬੜਾ ਘੈਂਟ ਪਰਫਿਊਮ ਆ। ਇਹ ਹੈਗਾ ਹਮਸ ਦਾ, ਹਮਸ ਤਗੜਾ ਬ੍ਰਾਂਡ ਆ, ਕਹਿੰਦੇ ਬੈਗਾਂ ਬੂਗਾਂ ਲੈਂਦੇ ਆ ਜਵਾਕ ਹੈ ਨਾ, ਮਤਲਬ ਕਰਨ ਕੁਰਨ ਔਜਲੇ ਵਰਗਿਆਂ ਕੋਲ ਬੈਗ ਨੇ ਇਹਨਾਂ ਦੇ, ਆਪਣੇ ਕੋਲ ਇਕੱਲੇ ਪਰਫਿਊਮ ਹੀ ਇਹੋ ਜਿਹੇ, ਸੈਂਡਲ ਵੀ ਨੇ ਮੇਰੇ ਕੋਲ। ਚਲੋ ਕੋਈ ਗੱਲ ਨਹੀਂ, ਹਵਾ ਨਹੀਂ ਕਰਦੇ ਆਪਾਂ, ਇਹ ਤਾਂ ਕਮਾਈ ਆ ਇਹ ਬ్రో, ਪੈਸਾ ਜੇਬ 'ਚ ਖੜਦਾ ਨਹੀਂ, ਆਪਾਂ ਖੜਨ ਦਿੰਦੇ ਵੀ ਨਹੀਂ। ਇਹ ਨਹੀਂ ਹੈਗਾ ਵੀ ਹਾਂ ਖੜਦਾ ਤੇ ਆਪਾਂ ਖੜਨ ਦਿੰਦੇ ਵੀ, ਆਪਾਂ ਕਹਿਣਾ ਚੱਲ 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 ਲੱਗ ਜਾ ਕਿਸੇ ਪਾਸੇ। ਓਏ ਆਹੀ ਉਮਰ ਆ ਪੈਸੇ ਕਮਾਉਣ ਦੀ, ਇਹ ਬਾਅਦ ਕੀ ਪਤਾ ਨਹੀਂ, ਕੰਮ ਤਾਂ ਕਰੀ ਜਾਣਾ ਯਾਰ। ਜਿਹੜਾ ਬਾਹਰਲੇ ਮੁਲਕਾਂ ਜਾ ਕੇ ਉਹਨਾਂ ਦਾ ਕੰਮ ਕਰੀ ਜਾਣਾ, ਉਹ ਨਹੀਂ ਕਦੇ ਰੁਕਦਾ, ਉਹਨੇ ਤਾਂ ਸਾਰੀ ਉਮਰ ਕੰਮ ਕਰਨਾ ਇੱਥੇ ਜਿੰਨਾ ਚਿਰ ਉਹਦੇ ਸਾਹ ਨਹੀਂ ਮੁੱਕਦੇ। ਹਾਂ ਜੇ ਮੰਜੇ ਤੇ ਬਹਿ ਗਿਆ ਫੇਰ ਠੀਕ ਆ, ਨਹੀਂ ਕੋਈ ਊਬਰ ਚਲਾਉਣ ਲੱਗ ਜਾਂਦੇ ਆ। ਹੁਣ ਜਿਹੜੇ ਪੰਜਾਹ ਸਾਲ ਵਾਲੇ ਬੰਦੇ ਊਬਰ ਚਲਾਉਂਦੇ ਆ, ਉਹਨਾਂ ਦੀ ਉਹਨਾਂ ਨੂੰ ਕੀ ਘਾਟ ਆ? ਉਹ ਪੰਦਰਾਂ ਸੌ ਵੀ ਬਣਾਉਂਦੇ ਆ ਵੀਕ ਦਾ, ਉਹਨਾਂ ਲਈ ਕੀ ਮਾੜਾ? ਦੋ ਹਜ਼ਾਰ ਵੀ ਬਣਾਉਂਦੇ ਆ ਵੀਕ ਦਾ, ਉਹਨਾਂ ਲਈ ਕੀ ਮਾੜਾ? ਕੋਈ ਮਾੜਾ ਨਹੀਂ। ਤੇ ਬਸ ਹੁਣ ਆਪਾਂ ਚੱਲੇ ਆ ਤੇ ਗਰੋਸਰੀ ਲੈ ਆਈਏ। ਮੂੰਹ ਹੈਗਾ ਭਾਰਾ ਭਾਰਾ ਲੱਗੀ ਜਾਂਦਾ। ਓਹੋ ਕੀ ਕਰਤਾ, ਕਿਹੜਾ ਫੇਸ਼ੀਅਲ ਯੂਜ਼ ਕਰ ਲਿਆ ਮੇਰੇ ਤੇ? ਓਹੋ ਕਹਿੰਦੇ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ? ਇੱਕ ਕੰਮ ਕੁਆਇਟ ਬਹੁਤ ਆ ਅੱਜ ਕੱਲ੍ਹ, ਕੰਮ ਇੰਟਰ ਇੰਟਰ ਸਟੇਟ ਦਾ ਹੋ ਗਿਆ, ਜਿਹੜੇ ਬੰਦੇ ਟਰੱਕ ਚਲਾਉਂਦੇ ਉਹਨਾਂ ਦਾ ਪਤਾ ਕੰਮ ਕੁਆਇਟ ਹੋਇਆ ਪਿਆ। ਇਹ ਯਾਰ ਵੀਡੀਓ ਨਾ ਮੇਰੇ ਤੇ ਹੀ ਹੋਊ ਅੱਜ, ਕਿਉਂਕਿ ਵਲੌਗ ਮੈਂ ਬਣਾਏ ਨਹੀਂ ਕਾਫੀ ਟਾਈਮ ਤੋਂ, ਸੋ ਮੈਨੂੰ ਹੁਣ ਕੈਮਰੇ ਮੂਹਰੇ ਆਉਣਾ ਪਿਆ ਕਰਨਾ ਤੇ ਮੈਨੂੰ ਦੇਖਣਾ ਪਿਆ ਕਰਨਾ ਵੀ ਹਾਂ ਮੈਂ ਸਹੀ ਲੱਗਦਾ ਜਾਂ ਨਹੀਂ ਸਹੀ ਲੱਗਦਾ, ਹੈ ਨਾ, ਵੀ ਮੈਂ ਬੋਲਦਾ ਕਿੱਦਾਂ, ਮੈਂ ਸਹੀ ਬੋਲਦਾ ਜਾਂ ਮੈਂ ਗਲਤ ਬੋਲਦਾ। ਹੁਣ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਮੇਰੀ ਆਵਾਜ਼ ਜਿਹੜੀ ਆ ਉਹ ਵਧੀਆ ਆ ਰਹੀ ਆ ਜਾਂ ਨਹੀਂ, ਕਿਉਂਕਿ ਕਈ ਬੰਦੇ ਨਾ ਇੱਕ ਵਾਰ ਰਿਕਾਰਡਿੰਗ ਕਰਕੇ ਦੁਬਾਰੇ ਚੈੱਕ ਕਰਦੇ ਆ, ਆਪਾਂ ਨਹੀਂ ਚੈੱਕ ਹੁੰਦੀ, ਆਪਾਂ ਤੋਂ ਤਾਂ ਇੱਕ ਵਾਰ 'ਚ ਮਸਾਂ ਬਣਦੀ ਆ। ਤੇ ਉਹ ਬਲੌਗਰ ਬੜੇ ਨੇ ਇੱਥੇ, ਹੁਣ ਤਾਂ ਐਟ ਐਟ ਚੱਕੋਗੇ ਬਲੌਗਰ ਆ, ਠੀਕ ਆ। ਸੋ ਆਪਣਾ ਬਲੌਗਰ ਵਾਲਾ ਹਿਸਾਬ ਨਹੀਂ ਹੈਗਾ, ਆਪਾਂ ਨੂੰ ਆਪਦੀ ਵੀਡੀਓ ਪਾਉਣੀ ਆ। ਕੱਲ੍ਹ ਨੂੰ ਮੈਂ ਮਰਦਾ ਹੋਇਆ ਆਪਦੀ ਵੀਡੀਓ ਦੇਖ ਕੇ ਜਾਊਂਗਾ ਵੀ ਹਾਂ ਆਪਾਂ ਹੈਗੇ ਸੀ ਜਵਾਨੀ 'ਚ, ਆਏ ਸੀ ਬੰਦੇ, ਕੁਛ ਖੱਟਿਆ ਸੀ, ਕੀ ਕੁਛ ਲੈਤਾ ਸੀ, ਹਨਾ। ਆਪਾਂ ਉਹ ਚੀਜ਼ਾਂ ਤੇ ਵੀਡੀਓ ਪਾਉਣੇ ਆ। ਹੁਣ ਕਈ ਮੁੰਡਿਆਂ ਨੇ ਸਾਡੇ ਟ੍ਰੇਲਰਾਂ ਦੀਆਂ ਫੋਟੋਆਂ ਪਾਈਆਂ ਹੋਈਆਂ, ਜਿਵੇਂ ਵੀਰ ਰਾਮਗੜੀਆ, ਉਹ ਜਦੋਂ ਆਇਆ ਸੀ ਆਸਟ੍ਰੇਲੀਆ, ਉਹਨੇ ਵੀ ਟ੍ਰੇਲਰ ਦੇਖਿਆ, ਫਿਰ ਉਹਨੇ ਜੀ ਸਿਕਸਟੀ ਥ੍ਰੀ ਦੇਖ ਕੇ ਗਿਆ ਸਾਡੀ, ਹਨਾ। ਤੇ ਉਹ ਸਾਨੂੰ ਉਹ ਉਹ ਬਲੌਗ ਸਾਡੇ ਲਈ ਇੱਕ ਯਾਦ ਹੋ ਗਈ। ਉਹ ਬਾਈ ਜੇ ਡਿਲੀਟ ਕਰੂਗਾ ਤਾਂ ਉਹ ਸਾਡੀ ਹੋਣੀ ਆ, ਨਹੀਂ ਉਹ ਸਾਨੂੰ ਇਦਾਂ ਹੋਊਗਾ ਵੀ ਹਾਂ ਯਾਰ ਐਪਰੀਸ਼ੀਏਟ ਕੀਤਾ ਬੰਦੇ ਨੇ, ਹਨਾ। ਅਸੀਂ ਕੋਈ ਬਾਹਰਲੇ ਮੁਲਕਾਂ ਜਾ ਕੇ ਕੋਈ ਮਿਹਨਤ ਕੀਤੀ ਆ। ਹਾਂ ਚਲੋ ਜਦੋਂ ਅਗਲੀ ਵਾਰ ਆਇਆ, ਸਾਡੀ ਇੱਕ ਗੱਡੀ ਦਾ ਐਕਸੀਡੈਂਟ ਹੋਇਆ ਹੋਇਆ ਸੀ, ਉਹ ਜਦੋਂ ਆਇਆ ਸੀ ਉਹ ਵੀ ਦਿਖਾਵਾਂਗੇ, ਹਨਾ। ਤੇ ਉਹਨੂੰ ਹੋ ਗਏ ਦਸ ਮਤਲਬ ਨੌ ਮਹੀਨੇ ਹੋ ਗਏ, ਉਹ ਗੱਡੀ ਸਾਡੀ ਹਜੇ ਆਈ ਨਹੀਂ। ਤੇ ਤੁਹਾਨੂੰ ਪਤਾ ਲੈਂਬਰਗਿਨੀ ਦੀ ਗੱਲ ਕਰਦਾ ਮੈਂ, ਤੇ ਉਹਦਾ ਐਕਸੀਡੈਂਟ ਜਿਹਾ ਹੋ ਗਿਆ ਸੀ। ਕਈ ਲੋਕਾਂ ਨੂੰ ਐ ਸੀ ਵੇਚਤੀ, ਵੇਚੀ ਬੂਚੀ ਕੋਈ ਨਹੀਂ ਵੀਰੇ, ਅੱਠ ਹਜ਼ਾਰ ਡਾਲਰ ਕਿਸ਼ਤ ਜਾਂਦੀ ਹੈ ਮਹੀਨੇ ਦੀ। ਸੋ ਵੇਚੀ ਤਾਂ ਨਹੀਂ ਹੈਗੀ, ਇਹ ਤਾਂ ਸਾਨੂੰ ਪਤਾ ਜਿਹਦੀ ਅੱਠ ਹਜ਼ਾਰ ਡਾਲਰ ਕਿਸ਼ਤ ਜਾਂਦੀ ਹੈ ਨਾ ਵੀ ਕਿ। ਤੇ ਖਰਚੇ ਬਹੁਤ ਆ ਬਾਈ, ਇਹ ਨਹੀਂ ਕਹਿੰਦੇ ਵੀ ਹਾਂ, ਪਰ ਰੱਬ ਨੇ ਬਾਂਹ ਫੜੀ ਹੋਈ ਆ ਇੱਦਾਂ ਯਾਰ, ਰੱਬ ਨੇ ਬਾਂਹ ਇੱਦਾਂ ਫੜੀ ਹੋਈ ਆ। ਤੁਸੀਂ ਦੇਖੋ, ਮੈਂ ਨਾ ਕਈ ਵਾਰ ਮਤਲਬ ਬਾਕੀ ਤਾਂ ਚਲੋ ਕਿਸਮਤ ਤਾਂ ਅਲੱਗ ਗੱਲ ਹੈ, ਹਨਾ। ਕਈ ਵਾਰ ਤਾਂ ਵੀ ਜੇਬ 'ਚ ਸਾਲਾ ਰੁਪਈਆ ਵੀ ਐਂ ਹੁੰਦਾ ਵੀ ਯਾਰ, ਮਤਲਬ ਜਿਵੇਂ ਬੰਦਾ ਸੋਚਦਾ ਨਹੀਂ ਵੀ ਯਾਰ ਆਹ ਚੀਜ਼ ਨਾ ਸ਼ਾਇਦ ਮੈਥੋਂ ਨਾ ਹੋਵੇ, ਹਨਾ। ਤੇ ਯਾਰ ਸ਼ਾਮ ਨੂੰ ਉਹ ਚੀਜ਼ ਮੇਰੇ ਕੋਲ ਆਏ ਹੁੰਦੇ ਸੀ ਵੀ ਆ ਚੱਕ ਯਾਰ ਕੋਈ ਨਹੀਂ ਹੋ ਜਾਣੀ ਹੈ, ਵੀ ਇੱਦਾਂ ਦੀ ਇੱਦਾਂ ਦਾ ਐਕਸਪੀਰੀਅੰਸ ਹੋਇਆ ਹੋਇਆ ਵੀ ਕਈ ਚੀਜ਼ਾਂ ਦਾ ਉਮੀਦ ਹੀ ਨਹੀਂ ਸੀ ਵੀ ਆਹ ਚੀਜ਼ ਆ ਇੱਦਾਂ ਹਨਾ, ਹੈ ਹੀ ਨਹੀਂ ਸੀ ਯਾਰ। ਆ ਸੀ ਇੰਨੀ ਰੱਬ ਨੇ ਬਾਂਹ ਫੜੀ ਹੋਈ ਆ ਨਾ, ਮਤਲਬ ਵੀ ਆਪਾਂ ਪਰਮਾਤਮਾ ਨੂੰ ਇਹ ਨਹੀਂ ਕਹਿ ਸਕਦੇ ਵੀ ਹਾਂ ਯਾਰ, ਕਿਉਂਕਿ ਪਰਮਾਤਮਾ ਕਈ ਵਾਰ ਮਾੜਾ ਟਾਈਮ ਵੀ ਲਿਆਉਂਦਾ। ਉਹ ਮਾੜਾ ਟਾਈਮ ਇਹ ਨਹੀਂ ਲਿਆਉਂਦਾ ਹੁੰਦਾ, ਉਹ ਤਾਂ ਲਿਆਉਂਦਾ ਹੁੰਦਾ ਕਿਉਂਕਿ ਕਈ ਵਾਰ ਨਾ ਲੋਕ ਤੁਹਾਡਾ ਮਜ਼ਾਕ ਉਡਾਉਣ ਲੱਗ ਜਾਂਦੇ ਆ ਜਾਂ ਲੋਕ ਤੁਹਾਨੂੰ ਹਵਾ ਹਵਾ ਕਹਿਣ ਲੱਗ ਜਾਂਦੇ। ਫਿਰ ਜਦੋਂ ਉਹ ਮਾੜਾ ਟਾਈਮ ਆਉਂਦਾ ਨਾ ਤੇ ਉਹ ਲੋਕ ਹੱਸਦੇ ਆ। ਫਿਰ ਉਹ ਚਿਹਰੇ ਦਿਖਾਉਣ ਲਈ ਰੱਬ ਤੁਹਾਨੂੰ ਮਾੜਾ ਮੋਟਾ ਮਾੜਾ ਟਾਈਮ ਦਿਖਾਉਂਦਾ ਵੀ ਹਰੇਕ ਬੰਦੇ ਪਿੱਛੇ ਨਾ ਭੱਜ ਲਈ, ਠੀਕ ਆ। ਇੱਥੇ ਦੁਨੀਆ ਬਹੁਤ ਪਈ ਆ, ਮਤਲਬ ਆਪਾਂ ਵੀ ਕਿਸੇ ਦਾ ਮਾੜਾ ਕੀਤਾ ਹੋਊ, ਆਪਾਂ ਇਹ ਨਹੀਂ ਕਹਿੰਦੇ ਆਪਾਂ ਚੰਗੇ ਆ, ਆਪਾਂ ਹੁਣ ਆਪਾਂ ਵੀ ਮਾੜੇ ਆ, ਕੋਈ ਇਹ ਨਹੀਂ ਹੈਗਾ ਵੀ ਹਾਂ ਅਸੀਂ ਚੰਗੇ ਆ, ਨਾ ਆਪਾਂ ਸਰਟੀਫਿਕੇਟ ਲੈਣਾ ਯਾਰ। ਪਰ ਇਹ ਆ ਵੀ ਮੈਨੂੰ ਦਿਖਾ ਰਿਹਾ, ਸ਼ਾਇਦ ਕਿਸੇ ਹੋਰ ਬੰਦਿਆਂ ਨੂੰ ਵੀ ਇਹ ਚੀਜ਼ਾਂ ਹੁੰਦੀਆਂ ਹੋਣਗੀਆਂ ਨਾ, ਇਕੱਲਾ ਮੈਂ ਨਹੀਂ, ਮੈਨੂੰ ਮੇਰੇ ਨਾਲ ਨਹੀਂ ਇਹ ਚੀਜ਼ ਹੋਈ।
ਮੇਰੇ ਨਾਲ ਤਾਂ ਬਹੁਤ ਕੋਈ, ਮੈਂ ਮੈਂ ਹੁਣ ਇੱਥੇ ਪੂਰਾ ਆਸਟ੍ਰੇਲੀਆ 'ਚ ਹੈ ਨਾ, ਮੇਰੇ ਨਾਲ ਮੇਰੇ ਜਿਹੜੇ ਚਲੋ ਸਾਡੇ ਕੰਮ ਕਰਦੇ ਆ ਮੁੰਡੇ ਹੈ ਨਾ, ਉਹ ਵੀ ਭਰਾ ਹੀ ਨੇ ਆਪਣੇ ਸਾਰੇ। ਪਰ ਮੈਂ ਮੋਸਟਲੀ ਮੈਂ ਤੇ ਮੈਂ ਮੈਂ ਆਪਦੇ ਭਰਾ ਨੂੰ ਆਪਦਾ ਯਾਰ ਸਾਰਾ ਕੁਝ ਮੰਨਦਾ ਇੱਥੇ। ਮੈਂ ਕਿਸੇ ਤੀਜੇ ਬੰਦੇ ਨੂੰ ਨਹੀਂ ਮੰਨਦਾ ਇੱਥੇ। ਮੇਰੀ ਘਰ ਵਾਲੀ ਹੈ ਨਾ, ਚਲੋ ਉਹ ਤਾਂ ਉਹ ਤਾਂ ਫੈਮਿਲੀ 'ਚ ਆ ਗਿਆ, ਉਹ ਤਾਂ ਆਪਣੀ ਮਤਲਬ ਘਰ ਦੇ ਬੰਦੇ ਹੀ ਹੋ ਗਏ ਹੈ ਨਾ, ਉਹ ਤਾਂ ਮਤਲਬ ਵੀ ਜਿਵੇਂ ਭਰਾ ਹੈਗਾ ਹੈ ਨਾ, ਉਹ ਮੈਥੋਂ ਅਲੱਗ ਰਹਿੰਦਾ ਗਾ। ਤੇ ਮੈਂ ਉਹਨੂੰ ਇੱਥੇ ਆਪਦਾ ਯਾਰ ਮੰਨਦਾ ਵੀ ਹਾਂ ਯਾਰ ਇਹ ਬੰਦਾ ਮੇਰਾ ਮੇਨ ਬੰਦਾ ਹੈਗਾ ਹੈ ਨਾ। ਤੇ ਮਤਲਬ ਇਹ ਚੀਜ਼ਾਂ ਉਹ ਤੋਂ ਉਹ ਬੰਦੇ ਨੂੰ ਮੈਂ ਮੂਹਰੇ ਰੱਖਦਾ, ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਇੱਥੇ। ਕਿਉਂਕਿ ਮੈਂ ਬੰਦੇ ਯਾਰ ਮੈਂ ਬੰਦੇ ਬਹੁਤ ਦੇਖ ਲਏ ਇੱਥੇ, ਮੇਰੇ ਬਹੁਤ ਯਾਰ ਦੋਸਤ ਬਣੇ ਹੋਣਗੇ, ਬਣੇ ਸੀ, ਉਹ ਟੈਂਪਰੇਰੀ ਹੁੰਦੇ ਆ। ਹਾਂ, ਜਿਹੜੇ ਮੇਰੇ ਕਾਲਜ ਟਾਈਮ ਦੇ ਮੁੰਡੇ ਆ ਉਹ ਆਪਣੇ ਹੈਗੇ ਆ ਯਾਰ, ਸਾਰੇ ਯਾਰ ਦੋਸਤ ਹੈਗੇ ਆ, ਉਹ ਵਧੀਆ ਆਪਣੇ ਨਾਲ। ਪਰ ਸਾਲਾ ਇੱਥੇ ਟਾਈਮ ਪਾਸ ਵਾਲੇ ਨਾ ਉਹ ਨਹੀਂ ਮੈਨੂੰ ਵਧੀਆ ਲੱਗਦੇ। ਸੋ ਤੇ ਚੀਜ਼ਾਂ ਕੀਤੀਆਂ ਆ, ਲੈਂਬਰਗਿਨੀ ਤਾਂ ਔਕਾਤ ਹੀ ਨਹੀਂ ਸਾਡੀ ਸਾਲੀ ਬੈਠਣ ਦੀ, ਪਰ ਉਹ ਵੀ ਪੂਰੀ ਕੀਤੀ ਵੀ ਹਾਂ ਯਾਰ ਔਕਾਤਾਂ ਤੋਂ ਉੱਤੇ ਗੱਲਾਂ ਕੀਤੀਆਂ ਹੋਈਆਂ ਨੇ, ਫੇਰ ਇਹ ਗੱਲਾਂ ਕਰ ਰਹੇ ਆ, ਨਹੀਂ ਤਾਂ ਕੋਈ ਆਪਾਂ ਨੂੰ ਕੋਈ ਲੋੜ ਨਹੀਂ ਸੀ। ਸਾਡੇ ਨਾਲ ਕੋਈ ਕੰਪੀਟੀਸ਼ਨਾਂ 'ਚ ਲੱਗੇ ਫਿਰਦੇ ਆ, ਕੰਪੀਟੀਸ਼ਨਾਂ 'ਚ ਸਾਡੇ ਨਾਲ ਉਹ ਰਲ ਹੀ ਨਹੀਂ ਸਕਦੇ ਜਿਹੜੇ ਬੰਦੇ ਸਾਡੇ ਨਾਲ ਕੰਪੀਟੀਸ਼ਨਾਂ ਨੂੰ ਕਰਨ। ਸਾਡਾ ਤਾਂ ਮੈਂ ਮੇਰੇ ਤਾਂ ਸਾਡੀ ਤਾਂ ਰੇਸ ਹੁੰਦੀ ਹੈ, ਮੈਂ ਤੇ ਮੇਰਾ ਭਰਾ ਆਪਸ 'ਚ ਹੀ ਰੇਸ ਲਾ ਲੈਂਦੇ ਹਾਂ ਵੀ ਆਪਾਂ ਐਂ ਕਰਨਾ, ਆਪਾਂ ਐਂ ਕਰਨਾ। ਸਾਡੀ ਤਾਂ ਇੱਦਾਂ ਦੀ ਆ, ਸਾਨੂੰ ਦੂਜਿਆਂ ਨਾਲ ਲੈਣਾ ਹੀ ਨਹੀਂ ਦੇਣਾ ਹੀ ਨਹੀਂ ਹੈਗਾ। ਹੁਣ ਜਿਵੇਂ ਵੱਡੇ ਨੇ ਜੀ ਸਿਕਸਟੀ ਥ੍ਰੀ ਲਾਤੀ, ਮੈਂ ਕਿਹਾ ਯਾਰ ਮੈਂ ਵੀ ਜੀ ਸਿਕਸਟੀ, ਉਹ ਕਹਿੰਦਾ ਨਹੀਂ ਨਹੀਂ ਆਪਾਂ ਵਧੀਆ ਗੱਡੀ ਲੈਂਦੇ ਹਾਂ, ਦੂਤੇ ਵਾਲੀ ਲੈਂਦੇ ਹਾਂ। ਸਾਡੀ ਤਾਂ ਉਹ ਚੀਜ਼ਾਂ ਵਾਂਗ ਹੁੰਦੀ ਆ, ਇੱਦਾਂ ਨਹੀਂ ਹੁੰਦਾ ਵੀ ਹਾਂ ਯਾਰ ਤੁਸੀਂ ਕਹਿ ਦੋ ਵੀ ਹਾਂ ਉਹ ਉਹ ਕੰਪੀਟੀਸ਼ਨ, ਉਹ ਕੰਪੀਟੀਸ਼ਨ 'ਚ ਅਸੀਂ ਕੰਪੀਟੀਸ਼ਨ ਨੂੰ ਦੱਸ ਅਸੀਂ ਇੱਥੇ ਜਿੱਤ ਕੇ ਜਾਣਾ ਕਿਸੇ ਨੂੰ, ਸਾਲਾ ਮਰ ਤਾਂ ਜਾਣਾ ਹੀ ਹੈ। ਜਾਂ ਤਾਂ ਕੰਪੀਟੀਸ਼ਨ ਇਹ ਕਰੋ ਵੀ ਹਾਂ ਮੈਨੂੰ ਕੋਈ ਬਿਮਾਰੀ ਨਹੀਂ ਲੱਗਣੀ ਸਾਰੀ ਉਮਰ, ਮੇਰੇ ਸਾਹ ਇੰਨੇ ਹੀ ਰਹਿਣਗੇ, ਮੇਰੀ ਨਬਜ਼ ਨਹੀਂ ਰੁਕਣੀ, ਇਹ ਕੰਪੀਟੀਸ਼ਨ ਕਰਿਆ ਕਰੋ। ਕੰਪੀਟੀਸ਼ਨ ਆ ਗੱਡੀਆਂ ਕਾਰਾਂ ਪੈਸਿਆਂ ਦਾ ਕੋਈ ਕੰਪੀਟੀਸ਼ਨ ਨਹੀਂ ਹੁੰਦਾ, ਠੀਕ ਹੈ ਨਾ। ਆਪਾਂ ਆ ਗਏ ਸੀ ਲਾਰਾ ਫਾਰਮ ਤੇ, ਤੇ ਪਿੱਛੇ ਜੋੜਨ ਲੱਗਿਆ ਪੀਂਘ। ਪੀਂਘ ਲਈ ਟਾਹਣੀਆਂ ਹੁਣ ਤਾਕਤਵਰ ਨਹੀਂ ਹੈਗੀਆਂ, ਜਾਂ ਉਹਨਾਂ ਤੇ ਜੋੜਾਂਗੇ ਦੂਆ ਜਾਂ ਤੇ ਦੇਖਦੇ ਆ ਪਹਿਲਾਂ, ਫਿਰ ਉਹ ਉੱਪਰ ਵਾਲੀ ਤੇ ਜੋੜਾਂਗੇ, ਦੇਖਦੇ ਆ। ਚੱਲ ਰਿਹਾ ਪ੍ਰੋਸੈਸ। ਲੋ ਜੀ ਲਾਤੀ ਪੀਂਘ। ਤੇ ਆਪਾਂ ਜਿਹੜੇ ਟਾਇਰ ਪਵਾਏ ਸੀ ਉਹ ਆ ਪਵਾਏ ਆ।
ਮਤਲਬ ਬਾਹਰ ਨੂੰ ਹੋਣੇ ਮਾੜੇ ਮਾੜੇ, ਚਲੋ ਕੋਈ ਨਹੀਂ, ਇੰਨਾ ਕੁ ਤਾਂ ਚੱਲਦਾ ਹੀ ਆ। ਤੇ ਮੂਹਰੋਂ ਤਿੰਨ ਇੰਚ ਲਿਫਟ ਆ, ਪਿੱਛੋਂ ਦੋ ਇੰਚ। ਤੇ ਆ ਮੂਹਰੇ ਹਜੇ ਟਾਈਮ ਹੀ ਨਹੀਂ ਲੱਗਿਆ, ਉਹ ਜਾਲੀ ਜਿਹੀ ਪਵਾਉਣੀ ਆ ਯਾਰ, ਟਾਈਮ ਜਿਹਾ ਨਹੀਂ ਲੱਗਿਆ। ਚਲੋ ਕਦੇ ਟਾਈਮ ਲੱਗਿਆ ਫਿਰ ਆਪਾਂ ਚ ਜਾਵਾਂਗੇ। ਹਜੇ ਆਦੀ ਮੂਹਰਲੀ ਗ੍ਰਿਲ ਵੀ ਮੈਨੂੰ ਲੱਗਦਾ ਚੇਂਜ ਕਰਾਂਗੇ ਤੇ ਹੌਲੀ ਹੌਲੀ ਬਣਾਵਾਂਗੇ ਇਹਨੂੰ ਥੋੜ੍ਹਾ ਜਿਹਾ ਹੋਰ, ਫਿਰ ਇਹਨੂੰ ਮੈਟ ਰੈਪ ਕਰਾ ਦੇਣਾ ਆਪਾਂ ਥੋੜ੍ਹੇ ਟਾਈਮ ਤੱਕ। ਕਾਫੀ ਉੱਚਾ ਲੱਗਦਾ, ਮਤਲਬ ਮੇਰੀ ਹਾਈਟ ਛੇ ਛੇ ਫੁੱਟ ਤੋਂ ਸਾਢੇ ਛੇ ਫੁੱਟ ਤੋਂ ਉੱਤੇ ਆ ਇਹ, ਮਤਲਬ ਮੈਂ ਛੇ ਫੁੱਟ ਚਾਰ ਦਾ ਗਾ ਤੇ ਹੁਣ ਮੈਂ ਉੱਪਰ ਆਇਆ ਇੰਨੀ ਦੇਲੀ ਤਾਂ ਤਾਂ ਕਰਕੇ ਆਪਾਂ ਨੂੰ ਛੋਟਾ ਲੱਗਦਾ ਉਹ, ਪਰ ਉੱਚਾ ਬਹੁਤ ਆ। ਤੇ ਬਸ ਇਹ ਆ। ਤੇ ਚਲੋ ਜੀ, ਤੇ ਇਸੇ ਨਾਲ ਹੀ ਆ ਇਸੇ ਨਾਲ ਹੀ ਆਪਾਂ ਅੱਜ ਦਾ ਵਲੌਗ ਖਤਮ ਕਰਦੇ ਆ ਤੇ ਉਮੀਦ ਆ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ। ਇਹ 'ਚ ਵੈਸੇ ਕੁਛ ਐਵੇਂ ਨਹੀਂ ਸੀ, ਇਹਨੇ ਮਗਰ ਗੱਲਾਂ ਹੀ ਕੀਤੀਆਂ ਤੇ ਆਪਾਂ ਪੀਂਘ ਜੀ ਲਾਈ ਆ ਹਨਾ, ਬਸ ਹੋਰ ਤਾਂ ਕੁਛ ਨਹੀਂ। ਬਾਕੀ ਕੋਈ ਨਹੀਂ, ਜੇ ਮੈਂ ਐਡਿਟ ਕੀਤਾ ਤਾਂ ਜ਼ਰੂਰ ਆਪਾਂ ਇਹ ਵਲੌਗ ਪਾਵਾਂਗੇ, ਜੇ ਨਹੀਂ ਕੀਤਾ ਫਿਰ ਆਪਾਂ ਦੇਖੀ ਜਾਊਗਾ। ਪਰ ਮੈਂ ਅੱਜ ਰਾਤ ਨੂੰ ਦੇਖਦਾ ਇਹ ਜਾ ਕੇ ਮੈਂ ਜ਼ਰੂਰ ਐਡਿਟ ਕਰੂੰਗਾ ਤੇ ਪਾਊਂਗਾ। ਉਮੀਦ ਆ ਆਪਾਂ ਮਿਲਦੇ ਹਾਂ ਕਿਸੇ ਫਿਰ ਅਗਲੇ ਵਲੌਗ ਨਾਲ। Tata, bye bye.
ਵਿੱਚੋਂ ਮੇਰੇ ਦੋ ਬੇਟੀਆਂ ਨੇ। ਦੋ ਹਜ਼ਾਰ ਬਾਈ ਦੇ ਵਿੱਚ ਇਹ ਲੇਡੀਜ਼ ਇੰਡਸ।
ਐਂਡ ਤੇ ਚਾਹ ਤਾਂ ਫਿਰ ਪੀਣੀ ਬਣਦੀ ਹੈ ਨਾ।